ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸੰਗਤ ਜੀ, ਆਪ ਸੰਗਤਾਂ ਦੇ ਨਾਲ YouTube ਦੇ ਇਸ ਚੈਨਲ ਦੇ ਜ਼ਰੀਏ ਆਓ ਗੁਰਬਾਣੀ ਵੀਚਾਰੀਏ। Gurbani ਵਿਆਖਿਆ ਕਰਕੇ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ, ਗੁਰਬਾਣੀ ਦੇ ਸ਼ਬਦਾਂ ਦੀ ਸਾਂਝ ਪਾਈ ਜਾਂਦੀ ਹੈ ਔਰ ਗੁਰਬਾਣੀ ਦੇ ਉਚਾਰਨ ਸੰਬੰਧੀ ਜੋ ਗੁਰਬਾਣੀ ਦੇ ਨਿਯਮ ਹੈ, ਉਹਨਾਂ ਦੀ ਸਾਂਝ ਪਾਈ ਜਾਂਦੀ ਹੈ। ਅੱਜ ਆਪ ਸੰਗਤਾਂ ਦੇ ਨਾਲ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਸਿਧ ਗੋਸਟ, ਉਸ ਦੀ ਜੋ 60 ਨੰਬਰ ਪੌੜੀ ਹੈ, ਉਸ ਦੀ ਸਾਂਝ ਪਾਣੀ ਹੈ। ਪਿਛਲੇ ਸ਼ਬਦ ਦੇ ਵਿੱਚ, ਪਿਛਲੀ ਜਿਹੜੀ ਪੌੜੀ 59 ਨੰਬਰ ਸੀ, ਉਹਦੇ ਵਿੱਚ ਅਸੀਂ ਇਹ ਵਿਚਾਰ ਕੀਤੀ ਸੀ ਕਿ ਜਦੋਂ ਸਿੱਧਾਂ ਨੇ 58 ਨੰਬਰ ਪੌੜੀ ਦੇ ਵਿੱਚ ਸਤਿਗੁਰ ਨੂੰ ਸਵਾਲ ਪੁੱਛਿਆ ਸੀ ਕਿ ਸੋ ਸ਼ਬਦ ਕਾ ਕਹਾਂ ਬਾਸ ਕਥੀਅਲੇ, ਜਿਤ ਤਰੀਐ ਭਵਜਲ ਸੰਸਾਰੋ। ਉਸ ਸ਼ਬਦ ਦਾ ਵਾਸਾ ਕਿੱਥੇ ਹੈ ਜਿਹਦੇ ਨਾਲ ਲੱਗ ਕੇ ਸੰਸਾਰ ਸਾਗਰ ਤਰ ਜਾਈਦਾ ਹੈ? ਤੋ ਸਤਿਗੁਰੂ ਨੇ 59 ਨੰਬਰ ਪੌੜੀ ਦੇ ਵਿੱਚ ਉਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਦਿੰਦਿਆਂ ਹੋਇਆਂ ਇਹ ਦੱਸਿਆ ਕਿ ਪਵਨ ਕਾ ਵਾਸਾ ਸੁਨ ਨਿਵਾਸਾ, ਸੁਨ ਅਫੁਰ, ਅਫੁਰ ਪ੍ਰਮਾਤਮਾ ਦੇ ਵਿੱਚ ਸ਼ਬਦ ਦਾ ਵਾਸਾ ਹੈ। ਪਵਨ ਭਾਵ ਸ਼ਬਦ। ਤੋ ਜਿਹੜਾ ਸ਼ਬਦ ਦੇ ਨਾਲ ਜੁੜਦਾ ਹੈ, ਸ਼ਬਦ ਗੁਰੂ ਹੈ। ਪ੍ਰਮਾਤਮਾ ਜੋਤ ਸਰੂਪ ਹੈ, ਪਰ ਗੁਰੂ ਦਾ ਪ੍ਰਮਾਤਮਾ ਦੇ ਵਿੱਚ ਵਾਸਾ ਹੈ, ਸ਼ਬਦ ਦਾ ਵਾਸਾ ਪ੍ਰਮਾਤਮਾ ਦੇ ਵਿੱਚ ਹੈ, ਅਲੱਖ ਪ੍ਰਮਾਤਮਾ ਦੇ ਵਿੱਚ ਹੈ। ਤੋ ਜਦੋਂ ਗੁਰੂ ਗੁਰੂ ਜਪਾਂਗੇ, ਸ਼ਬਦ ਨੂੰ ਜਪਾਂਗੇ, ਗੁਰੂ ਦਾ ਵਾਸਾ ਪ੍ਰਮਾਤਮਾ ਵਿੱਚ ਹੈ, ਉਹ ਪ੍ਰਮਾਤਮਾ ਦੇ ਨਾਲ ਮਿਲਾ ਦਿੰਦਾ ਹੈ। ਤੋ ਹੁਣ ਜਿਹੜਾ ਸਿੱਧਾਂ ਦਾ ਅਗਲਾ ਸਵਾਲ ਸੀ, ਤ੍ਰੈ ਸਤ ਅੰਗੁਲ ਵਾਈ ਕਹੀਐ, ਤਿਸ ਕਹੋ ਕਵਨ ਆਧਾਰ। ਤ੍ਰੈ ਸੱਤ ਤੋਂ ਭਾਵ 3 ਤੇ 7 10। ਜੋਗੀਆਂ ਦੀ ਇਹ ਮੰਨਣਾ ਹੈ ਕਿ ਮਨੁੱਖ ਜਦੋਂ ਸਾਹ ਲੈਂਦਾ ਹੈ, 10 ਉਂਗਲ ਬਾਹਰ ਜਾਂਦੇ ਨੇ। ਉਹ ਸਵਾਲ ਪੁੱਛਦੇ ਨੇ, ਉਹ ਕੋਈ ਸਹਾਰਾ ਹੈ, ਆਸਰਾ ਹੈ ਕੋਈ, ਜਿਹੜੇ ਸਾਹ ਬਾਹਰ ਚਲ ਜਾਂਦੇ ਨੇ? ਤੋ ਸਤਿਗੁਰੂ ਪਾਤਸ਼ਾਹ ਹੁਣ ਉਸ ਸਵਾਲ ਦਾ ਜਵਾਬ ਦਿੰਦੇ ਆ, ਇਸ ਪੌੜੀ ਦੇ ਵਿੱਚ ਸਿੱਧਾਂ ਨੂੰ ਸਮਝਾਉਂਦੇ ਨੇ। ਉਹੀ ਸਮਝ ਸਤਿਗੁਰ ਨੇ ਸਾਨੂੰ ਵੀ ਬਖਸ਼ੀ ਹੈ। ਆਓ ਸਭ ਤੋਂ ਪਹਿਲਾਂ ਇਸ ਪੌੜੀ ਦਾ ਪਾਠ ਕਿਵੇਂ ਕਰਨਾ ਉਹ ਕਰੀਏ। ਤ੍ਰੈ ਸਤ ਅੰਗੁਲ ਵਾਈ ਅਵਧੂ, ਸੁਨ ਸੱਚ ਆਹਾਰੋ, ਗੁਰਮੁਖ ਬੋਲੇ ਤਤ ਵਿਰੋਲੇ, ਚੀਨੈ ਅਲਖ ਅਪਾਰੋ। ਤ੍ਰੈ ਸਤ ਮੇਟੈ ਸ਼ਬਦ ਵਸਾਏ, ਤ੍ਰੈ ਗੁਣ ਮੇਟੈ ਸ਼ਬਦ ਵਸਾਏ, ਤਾਂ ਮਨ ਚੂਕੈ ਅਹੰਕਾਰੋ। ਅੰਤਰ ਬਾਹਰ ਏਕੋ ਜਾਣੈ, ਤਾਂ ਹਰ ਨਾਮ ਲੱਗੈ ਪਿਆਰੋ। ਸੁਖਮਨਾ ਈੜਾ ਪਿੰਗਲਾ ਬੂਝੈ, ਜਾਂ ਆਪੇ ਅਲਖ ਲਖਾਏ। ਨਾਨਕ ਤੇਹ ਤੇ ਊਪਰ ਸਾਚਾ, ਸਤਿਗੁਰ ਸ਼ਬਦ ਸਮਾਏ। ਸੋ ਆਓ ਹੁਣ ਵਿਚਾਰ ਕਰਦੇ ਹਾਂ। ਤ੍ਰੈ ਸੱਤ, ਫਿਰ ਉਹੀ 3 ਤੇ 7 10। ਅੰਗੁਲ ਭਾਵ ਉਂਗਲ, ਜੋ 10 ਉਂਗਲ ਬਾਹਰ ਸਵਾਸ ਜਾਂਦੇ ਨੇ, ਜੋ ਸਿੱਧਾਂ ਲੋਕਾਂ ਦੀ ਇਹ ਮੰਨਣਾ ਹੈ ਕਿ ਜਿਹੜੇ 10 ਉਂਗਲ ਸਵਾਸ ਬਾਹਰ ਜਾਂਦੇ ਨੇ ਨਾ, ਤ੍ਰੈ ਸੱਤ ਅੰਗੁਲ ਬਾਈ ਅਵਧੂ। ਅਵਧੂ ਦਾ ਮਤਲਬ ਹੇ ਜੋਗੀ। ਸਤਿਗੁਰੂ ਕਹਿੰਦੇ ਨੇ, ਹੇ ਜੋਗੀ, ਜਿਹੜੀ ਤੁਸੀਂ ਇਹ ਗੱਲ ਕਰਦੇ ਹੋ ਕਿ ਜਿਹੜੇ 10 ਉਂਗਲ ਬਾਹਰ ਸਰੀਰ ਤੋਂ ਸਵਾਸ ਜਾਂਦੇ ਨੇ, ਉਹਨਾਂ ਦਾ ਸਹਾਰਾ ਕੌਣ ਹੈ? ਤਾਂ ਸਤਿਗੁਰੂ ਨੇ ਸੁੰਨ ਸੱਚ ਆਹਾਰੋ, ਆਹਾਰ ਹੁੰਦਾ ਖੁਰਾਕ, ਭੋਜਨ, ਸੁੰਨ ਹੁੰਦਾ ਅਫੁਰ, ਸੱਚ ਹੁੰਦਾ ਪ੍ਰਮਾਤਮਾ। ਉਹਨਾਂ ਸਵਾਸਾਂ ਦੀ ਜਿਹੜੀ ਖੁਰਾਕ ਹੈ ਨਾ, ਭਾਵ ਮਨੁੱਖ ਜਿਉਂਦਾ ਰਹਿੰਦਾ, ਮੁੜ ਕੇ ਸਵਾਸ ਫਿਰ ਅੰਦਰ ਆਉਂਦੇ ਨੇ, ਉਹਨਾਂ ਸਵਾਸਾਂ ਦੀ ਖੁਰਾਕ, ਉਹਦਾ ਆਸਰਾ ਕੌਣ ਹੈ? ਸੁੰਨ ਪ੍ਰਮਾਤਮਾ, ਜੋ ਅਫੁਰ ਅਵਸਥਾ ਦੇ ਵਿੱਚ ਹੈ। ਜਿਹੜੇ ਸਾਡੇ ਸਵਾਸ ਬਾਹਰ ਜਾਂਦੇ ਨੇ, ਉਹ ਪ੍ਰਮਾਤਮਾ ਕਿਰਪਾ ਕਰੇ ਮੁੜ ਕੇ ਸਾਹ ਆ ਜਾਵੇ, ਨਾ ਕਿਰਪਾ ਕਰੇ ਨਾ ਆਵੇ, ਤਾਂ ਉਹਦੀ ਖੁਰਾਕ ਜਾਂ ਉਹਦਾ ਆਸਰਾ ਕਿਆ ਹੈ? ਵਾਹਿਗੁਰੂ, ਅਕਾਲ ਪੁਰਖ ਪਰਮਾਤਮਾ ਸਾਡੇ ਉਹਨਾਂ ਸਵਾਸਾਂ ਦਾ ਸਹਾਰਾ ਹੈ। ਗੁਰਮੁਖ, ਗੁਰਮੁਖ ਦੇ ਖੱਖੇ ਨੂੰ ਸਿਹਾਰੀ ਹੈ। ਗੁਰਬਾਣੀ ਵਿਆਕਰਨ ਦੇ ਨਿਯਮ ਅਨੁਸਾਰ ਜੇ ਗੁਰਮੁਖ ਦੇ ਖੱਖੇ, ਆਖਰੀ ਅੱਖਰ ਖੱਖੇ ਨੂੰ ਸਿਹਾਰੀ ਹੋਵੇ, ਤਾਂ ਉਹਦਾ ਮਤਲਬ ਹੁੰਦਾ ਗੁਰੂ ਦੇ ਦੱਸੇ ਰਾਹ ਤੇ ਚੱਲਣ ਵਾਲਾ। ਗੁਰਮੁਖ ਬੋਲੇ ਤਤ ਵਿਰੋਲੇ, ਤਤ ਹੁੰਦਾ ਅਸਲੀਅਤ, ਵਿਰੋਲਾ ਹੁੰਦਾ ਰਿੜਕਣਾ। ਜਦੋਂ ਕੋਈ ਮਨੁੱਖ ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਵਾਹਿਗੁਰੂ ਵਾਹਿਗੁਰੂ ਬੋਲਦਾ ਹੈ, ਤਤ ਨੂੰ ਰਿੜਕਦਾ ਹੈ, ਭਾਵ ਵਾਹਿਗੁਰੂ ਸ਼ਬਦ ਨੂੰ ਬਾਰ-ਬਾਰ ਜਪਦਾ ਹੈ, ਚੀਨੈ ਅਲਖ ਅਪਾਰੋ। ਚੀਨੈ ਮਤਲਬ ਪਛਾਣ ਲੈਂਦਾ, ਉਹਨੂੰ ਸਮਝ ਹੀ ਹੋ ਜਾਂਦੀ, ਸੋਝੀ ਆ ਜਾਂਦੀ। ਅਲਖ ਜਿਹੜਾ ਲਖਿਆ ਨਹੀਂ ਜਾਂਦਾ, ਲੱਲਾ ਖੱਖਾ ਸ਼ਬਦ ਹੈ ਅਲਖ, ਔਰ ਲਖ ਦੇ ਅੱਗੇ ਐੜਾ ਅਗੇਤਰ ਲੱਗਿਆ ਹੋਇਆ, ਇਸ ਕਰਕੇ ਇਹਨੂੰ ਅਲਖ ਪੜ੍ਹਦੇ ਨੇ। ਅਲਖ ਸ਼ਬਦ ਜਿਹੜਾ ਲਖਿਆ ਨਾ ਜਾ ਸਕੇ। ਤੋ ਫਿਰ ਜਿਹੜਾ ਗੁਰੂ ਦੇ ਦੱਸੇ ਰਾਹ ਤੇ ਚੱਲ ਕੇ ਸ਼ਬਦ ਨੂੰ ਜਪਦਾ ਹੈ, ਉਹ ਫਿਰ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਸ ਬੇਅੰਤ ਪ੍ਰਮਾਤਮਾ ਨੂੰ, ਜਿਹਦਾ ਪਰਲਾ ਬੰਨਾ ਕੋਈ ਨਹੀਂ, ਉਹਨੂੰ ਪਹਿਚਾਣ ਲੈਂਦਾ, ਉਹਨੂੰ ਰੱਬ ਦੀ ਸੋਝੀ ਹੋ ਜਾਂਦੀ, ਭਾਵ ਰੱਬ ਦਾ ਗਿਆਨ ਹੋ ਜਾਂਦਾ। ਫਿਰ ਉਹਨੂੰ ਰੱਬ ਤੋਂ ਬਾਹਰ ਕੁਝ ਦਿਖਾਈ ਨਹੀਂ ਦਿੰਦਾ, ਰੱਬ ਤੋਂ ਵੱਡਾ ਵੀ ਕੁਝ ਨਹੀਂ ਦਿਖਦਾ, ਪਰ ਪ੍ਰਮਾਤਮਾ ਉਹ ਰੱਬ ਨੂੰ ਬਹੁਤ ਵੱਡਾ ਦਿਖਾਈ ਦਿੰਦਾ।
ਉਹਦੀਆਂ ਸਾਰੀਆਂ ਸੋਚਾਂ ਸਮਝਾਂ ਉੱਥੇ ਖਤਮ ਹੋ ਜਾਂਦੀਆਂ। ਕਿਹਦੀਆਂ? ਜਿਹੜਾ ਗੁਰੂ ਦੇ ਦੱਸੇ ਰਾਹ ਤੇ ਚੱਲ ਕੇ ਸ਼ਬਦ ਨੂੰ ਜਪਦਾ ਹੈ। ਤ੍ਰੈ ਗੁਣ ਮੇਟੈ, ਤ੍ਰੈ ਗੁਣ ਦਾ ਅਰਥ ਹੈ ਤਿੰਨ ਗੁਣ, ਰਜੋ, ਸਤੋ ਤੇ ਤਮ। ਰਜੋ ਹੁੰਦਾ ਵਾਧਾ ਕਰਨਾ, ਸਤੋ ਹੁੰਦਾ ਪਾਲਣਾ ਪੋਸ਼ਣ ਕਰਨਾ, ਤਮੋ ਹੁੰਦਾ ਨਾਸ਼ ਕਰਨਾ। ਸਾਰੀ ਸ੍ਰਿਸ਼ਟੀ ਇਹਨਾਂ ਦੇ ਵਿੱਚ ਹੀ ਹੈ। ਜਿਵੇਂ ਕਹਿੰਦੇ ਨੇ ਬ੍ਰਹਮਾ ਪੈਦਾ ਕਰਦਾ ਰਜੋ ਗੁਣੀ ਹੈ, ਵਿਸ਼ਨੂੰ ਪਾਲਦਾ ਹੈ ਸਤੋ ਗੁਣੀ ਹੈ, ਸ਼ਿਵ ਸੰਘਾਰ ਕਰਦੇ ਨੇ, ਮਾਰਦੇ ਨੇ, ਖਾਤਮਾ ਕਰਦੇ ਨੇ, ਤਮੋ ਗੁਣੀ ਹੈ। ਵੈਸੇ ਵੀ ਤਮ ਦਾ ਅਰਥ ਹਨੇਰਾ ਹੁੰਦਾ ਹੈ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਤਮ ਹਨੇਰਾ ਸੰਸਾਰ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਤਰ ਜਾਈਦਾ। ਤਾਂ ਸਤਿਗੁਰ ਕਹਿੰਦੇ ਨੇ ਤ੍ਰੈ ਗੁਣ ਮੇਟੈ, ਉਹ ਜਿਹੜੇ ਇਹਨਾਂ ਤਿੰਨਾਂ ਗੁਣਾਂ ਨੂੰ ਮਿਟਾ ਦਿੰਦਾ ਹੈ, ਤਿੰਨਾਂ ਗੁਣਾਂ ਤੋਂ ਬਾਹਰ ਚੱਲ ਜਾਂਦਾ। ਉਹ ਕਹਿੰਦਾ ਵੀ ਸਭ ਕੁਝ ਕਰਨ ਵਾਲਾ ਪਰਮਾਤਮਾ ਹੀ ਹੈ, ਪਰਮੇਸ਼ਰ ਹੀ ਹੈ, ਉਹੀ ਪੈਦਾ ਕਰਦਾ, ਉਹੀ ਪਾਲਦਾ, ਉਹੀ ਖਤਮ ਕਰਦਾ। ਉਹ ਇਹਨਾਂ ਤਿੰਨਾਂ ਗੁਣਾਂ ਤੋਂ ਉੱਪਰ ਉੱਠ ਜਾਂਦਾ। ਤ੍ਰੈ ਗੁਣ ਮੇਟੈ ਸ਼ਬਦ ਵਸਾਏ, ਹਿਰਦੇ ਵਿੱਚ ਉਹਦੇ ਸ਼ਬਦ ਵਸ ਜਾਂਦਾ, ਸ਼ਬਦ ਨੂੰ ਵਸਾ ਲੈਂਦਾ। ਤਾਂ ਮਨ, ਮਨ ਦੇ ਨੰਨੇ ਸਿਹਾਰੀ ਹੈ, ਅਰਥ ਹੈ ਮਨ ਵਿੱਚ। ਤਾਂ ਮਨ ਚੂਕੈ ਅਹੰਕਾਰੋ। ਤੋ ਇਸ ਤਰ੍ਹਾਂ ਜਦੋਂ ਉਹ ਗੁਰੂ ਦੇ ਸ਼ਬਦ ਨੂੰ ਜਪਦਾ ਹੈ, ਪਰਮਾਤਮਾ ਦੀ ਪਹਿਚਾਣ ਉਹਨੂੰ ਹੁੰਦੀ ਹੈ, ਉਹ ਤਿੰਨਾਂ ਗੁਣਾਂ ਤੋਂ ਉੱਪਰ ਉੱਠ ਜਾਂਦਾ ਤੇ ਫਿਰ ਉਹਦੇ ਮਨ ਦਾ ਹੰਕਾਰ ਖਤਮ ਹੋ ਜਾਂਦਾ, ਉਹਦਾ ਆਪਾ ਭਾਵ ਮਿਟ ਜਾਂਦਾ, ਫਿਰ ਉਹਦੇ ਪ੍ਰਾਣਾਂ ਦਾ ਆਸਰਾ ਇੱਕ ਪਰਮਾਤਮਾ ਬਣ ਜਾਂਦਾ। ਅੰਤਰ ਬਾਹਰ ਇੱਕੋ ਜਾਣੈ, ਅੰਤਰ ਤੇ ਬਾਹਰ ਉਂਝ ਵੀ ਅੰਦਰ ਬਾਹਰ ਕਹਿ ਲਈਏ, ਗੁਰਬਾਣੀ ਵਿਆਕਰਨ ਅਨੁਸਾਰ ਇਹ ਸੰਬੰਧਕ ਹੁੰਦੇ ਨੇ, ਸੰਬੰਧਕਾਂ ਦੇ ਆਖਰੀ ਅੱਖਰ ਨੂੰ ਸਿਹਾਰੀ ਆਉਂਦੀ ਹੈ। ਤੋ ਅੰਤਰ ਔਰ ਬਾਹਰ ਦੋਨਾਂ ਨੂੰ ਸਿਹਾਰੀ ਹੈ। ਅੰਤਰ ਬਾਹਰ ਇੱਕੋ ਜਾਣੈ, ਉਹਨੂੰ ਹਰ ਜਗ੍ਹਾ ਫਿਰ ਇੱਕ ਪਰਮਾਤਮਾ ਹੀ ਜਾਣ ਪੈਂਦੀ ਕਿ ਹਰੇਕ ਜਗ੍ਹਾ ਪਰਮਾਤਮਾ ਦੀ ਉਹਨੂੰ ਪਹਿਚਾਣ ਹੋ ਜਾਂਦੀ ਤੇ ਉਹ ਪਰਮਾਤਮਾ ਤੋਂ ਬਿਨਾਂ ਹੋਰ ਕਿਸੇ ਨੂੰ ਜਾਣਦਾ ਨਹੀਂ ਹੈ। ਤਾਂ ਹਰ ਨਾਮ ਲੱਗੈ ਪਿਆਰੋ, ਤਾਂ ਉਹਦਾ ਜਿਹੜਾ ਪਿਆਰ ਹੈ ਨਾ ਹਰੀ ਦੇ ਨਾਮ ਵਿੱਚ ਲੱਗ ਜਾਂਦਾ। ਫਿਰ ਉਹ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਨੂੰ ਪਿਆਰ ਹੀ ਨਹੀਂ ਕਰਦਾ ਹੈ, ਉਹਦਾ ਪਿਆਰ ਪਰਮਾਤਮਾ ਦੇ ਨਾਲ ਹੋ ਜਾਂਦਾ। ਜੋਗੀ ਜਿਹੜੀ ਗੱਲ ਕਹਿੰਦੇ ਨੇ ਕਿ ਖੱਬੇ ਪਾਸੇ ਦੀ ਨਾੜ ਹੈ, ਇਧਰੋਂ ਪ੍ਰਾਣ ਚੜਾਈ ਦੇ ਨੇ, ਸੱਜੇ ਪਾਸੇ ਵਾਲੀ ਇੱਕ ਨਾੜ ਹੈ, ਉਧਰੋਂ ਲਾਹ ਲਈਦੇ, ਤੇ ਇੱਕ ਵਿੱਚ ਨਾੜ ਜਿੱਥੇ ਕਦੇ ਟਿਕਾ ਲਈਦੇ। ਜਿਹੜੀ ਖੱਬੇ ਪਾਸੇ ਵਾਲੀ ਨਾੜ ਨੂੰ ਈੜਾ ਕਹਿੰਦੇ ਨੇ, ਜਿਹੜੀ ਖੱਬੇ ਪਾਸੇ ਨਾੜ ਤੋਂ ਲਾਹੁੰਦੇ ਨੇ ਸਵਾਸ ਜੋਗੀ ਲੋਕ, ਉਹਨੂੰ ਫਿਰ ਕਹਿੰਦੇ ਨੇ ਪਿੰਗਲਾ, ਤੇ ਜਿੱਥੇ ਸਵਾਸ ਟਿਕਾਉਂਦੇ ਨੇ ਉਹਨੂੰ ਸੁਖਮਨਾ ਕਹਿੰਦੇ ਨੇ। ਸੁਖਮਨਾ ਈੜਾ ਪਿੰਗਲਾ ਬੂਝੈ, ਉਹਨਾਂ ਨੂੰ ਸਮਝ ਹੋ ਜਾਂਦੀ। ਮਨੁੱਖ ਨੂੰ ਜਿਹੜਾ ਗੁਰੂ ਦੇ ਦੱਸੇ ਰਸਤੇ ਤੇ ਚੱਲਦਾ, ਉਹਨੂੰ ਇਹਦੀ ਵੀ ਪਹਿਚਾਣ ਹੋ ਜਾਂਦੀ ਕਿ ਈੜਾ ਕਿਆ ਹੈ, ਪਿੰਗਲਾ ਕਿਆ ਹੈ, ਸੁਖਮਨਾ ਕਿਆ ਹੈ। ਭਾਵ ਉਹਨਾਂ ਦੇ ਚੱਕਰ 'ਚ ਨਹੀਂ ਪੈਂਦਾ ਹੈ, ਉਹ ਸਿਰਫ ਸਿਮਰਨ ਵਾਹਿਗੁਰੂ ਵਾਹਿਗੁਰੂ ਹੀ ਜਪਦਾ ਹੈ, ਜਪਦਾ ਹੈ, ਚੇਤੇ ਕਰਦਾ ਹੈ। ਜਾਂ ਆਪੇ ਅਲਖ ਲਖਾਏ, ਜਦੋਂ ਉਹ ਮਾਲਕ ਪਰਮਾਤਮਾ ਆਪ ਸੋਝੀ ਦੇ ਦਿੰਦਾ ਨਾ, ਫਿਰ ਉਹ ਇਹ ਵੀ ਜਿਹੜੀ ਤੁਸੀਂ ਗੱਲ ਕਰਦੇ ਸਿੱਧ ਜਨੋ, ਇਹ ਵੀ ਫਿਰ ਉਸ ਮਨੁੱਖ ਨੂੰ ਸੋਝੀ ਹੋ ਜਾਂਦੀ।
ਨਾਨਕ ਸੰਬੋਧਨ ਸ਼ਬਦ ਹੈ, ਹੇ ਨਾਨਕ, ਤੇਹ ਤੇ ਉੱਪਰ ਸਾਚਾ, ਉਸ ਤੇ ਉੱਪਰ ਉਹਨਾਂ ਨੂੰ ਸਮਝ ਆ ਜਾਂਦੀ, ਇੜਾ, ਪਿੰਗਲਾ ਤੇ ਸੁਖਮਨਾ, ਇਹਨਾਂ ਤਿੰਨਾਂ ਤੇ ਉੱਪਰ ਇੱਕ ਸੱਚਾ ਮਾਲਕ ਹੈ, ਪਰਮਾਤਮਾ ਹੈ। ਉਹ ਇਹਨਾਂ ਨਾੜਾਂ ਦੇ ਚੱਕਰ 'ਚ ਨਹੀਂ ਪੈਂਦਾ ਕਦੇ ਵੀ, ਕਿ ਇੱਧਰੋਂ ਪ੍ਰਾਣ ਚੜ੍ਹਾ ਲਏ, ਇੱਧਰੋਂ ਲਾਹ ਲਏ, ਇੱਥੇ ਟਿਕਾ ਲਏ, ਇਸ ਚੱਕਰ 'ਚ ਨਹੀਂ ਪੈਂਦਾ ਹੈ, ਜਿਹੜਾ ਗੁਰੂ ਦੇ ਦੱਸੇ ਰਸਤੇ ਤੇ ਚੱਲਦਾ ਹੈ। ਨਾਨਕ ਸੰਬੋਧਨ ਸ਼ਬਦ ਹੈ, ਹੇ ਨਾਨਕ, ਤੇਹਾਂ ਤੇ ਉੱਪਰ ਸਾਚਾ, ਇਹਨਾਂ ਤਿੰਨਾਂ ਤੇ ਉੱਪਰ ਮਾਲਕ ਹੈ, ਪਰਮਾਤਮਾ ਹੈ, ਸੱਚਾ ਹੈ। ਉੱਪਰ ਸ਼ਬਦ ਵੀ ਸੰਬੰਧਕ ਹੁੰਦਾ, ਇਸ ਕਰਕੇ ਸਿਹਾਰੀ ਹੈ। ਸਤਿਗੁਰ ਸ਼ਬਦ ਸਮਾਏ, ਤੇ ਫਿਰ ਸਤਿਗੁਰੂ ਦੇ ਸ਼ਬਦ ਦੇ ਰਾਹੀਂ ਉਹ ਮਾਲਕ ਦੇ ਪਰਮਾਤਮਾ ਦੇ ਵਿੱਚ ਸਮਾ ਜਾਂਦਾ, ਪਰਮੇਸ਼ਰ ਦੇ ਨਾਲ ਜੁੜ ਜਾਂਦਾ। ਤੋ ਸਿੱਧਾਂ ਦਾ ਸਵਾਲ ਸੀ ਕਿ ਜਿਹੜੇ ਸਵਾਸ ਬਾਹਰ ਜਾਂਦੇ ਨੇ, ਉਹਦਾ ਸਹਾਰਾ ਕੌਣ ਹੈ? ਤਾਂ ਸਤਿਗੁਰੂ ਨੇ ਕਿਹਾ, ਉਹਦਾ ਸਹਾਰਾ ਤਾਂ ਪਰਮਾਤਮਾ ਹੀ ਹੈ, ਪਰਮੇਸ਼ਰ ਹੈ, ਮਾਲਕ ਹੈ। ਤੇ ਜਿਹੜਾ ਗੁਰੂ ਦੇ ਦੱਸੇ ਰਸਤੇ ਤੇ ਚੱਲਦਾ ਹੈ, ਉਹਨੂੰ ਤੱਤ ਦੀ ਪਹਿਚਾਣ ਹੋ ਜਾਂਦੀ। ਉਹ ਉਸ ਅਲੱਖ ਪਰਮਾਤਮਾ ਨੂੰ, ਨਾ ਲਖੇ ਜਾਣ ਵਾਲੇ, ਜਿਹਦਾ ਪਾਰਲਾ ਬੰਨਾ ਕੋਈ ਨਹੀਂ ਹੈ, ਉਹਨੂੰ ਜਾਣ ਲੈਂਦਾ, ਭਾਵ ਉਹਦੀ ਸੋਝੀ ਹੋ ਜਾਂਦੀ। ਤੇ ਫਿਰ ਉਹ ਤਿੰਨਾਂ ਗੁਣਾਂ ਤੋਂ ਉੱਪਰ ਉੱਠ ਜਾਂਦਾ। ਉਹਦੇ ਮਨ ਦਾ ਹੰਕਾਰ ਜਿਹੜਾ ਹੈ ਉਹ ਮਿਟ ਜਾਂਦਾ। ਉਹ ਆਪਣੇ ਆਪਾ ਭਾਵ ਹੰਕਾਰ ਨੂੰ ਮਿਟਾ ਲੈਂਦਾ। ਉਹਨੂੰ ਅੰਦਰ ਬਾਹਰ ਹਰੇਕ ਜਗ੍ਹਾ ਪਰਮਾਤਮਾ ਪਰਮੇਸ਼ਰ ਦੀ ਹੀ ਸਮਝ ਪੈਂਦੀ, ਹਰੇਕ ਜਗ੍ਹਾ ਉਹ ਰੱਬ ਨੂੰ ਜਾਣਦਾ। ਫਿਰ ਇਸ ਕਰਕੇ ਫਿਰ ਉਹਦਾ ਜਿਹੜਾ ਪਿਆਰ ਹੈ ਨਾ, ਪਰਮਾਤਮਾ ਦੇ ਨਾਲ ਲੱਗ ਜਾਂਦਾ, ਰੱਬ ਦੇ ਨਾਲ ਪਿਆਰ ਲੱਗ ਜਾਂਦਾ। ਜੋਗੀ ਲੋਕ ਜਿਹੜੀ ਇੜਾ, ਪਿੰਗਲਾ ਔਰ ਸੁਖਮਨਾ ਨਾੜੀ ਦਾ ਜ਼ਿਕਰ ਕਰਦੇ ਨੇ ਕਿ ਇੱਧਰੋਂ ਪ੍ਰਾਣ ਚੜ੍ਹਾ ਲਏ, ਇੱਥੇ ਟਿਕਾ ਲਏ, ਇੱਥੋਂ ਲਾਹ ਲਏ, ਤਾਂ ਫਿਰ ਕਹਿੰਦੇ ਉਸ ਮਾਲਕ ਨੇ ਕਿਰਪਾ ਕਰਨੀ ਹੁੰਦੀ। ਫਿਰ ਜਦੋਂ ਨਾਮ ਜਪਦਾ ਮਨੁੱਖ, ਤੇ ਮਾਲਕ ਕਿਰਪਾ ਕਰ ਦਿੰਦਾ, ਇਹ ਸੋਝੀ ਬਖਸ਼ ਦਿੰਦਾ। ਕਿਆ ਸੋਝੀ ਬਖਸ਼ਦਾ? ਕਿ ਇਹਦੇ ਉੱਪਰ ਸੱਚਾ ਹੀ ਹੈ, ਇੜਾ, ਪਿੰਗਲਾ, ਸੁਖਮਨਾ ਤੇ ਉੱਪਰ ਰੱਬ ਹੀ ਹੈ, ਪਰਮਾਤਮਾ। ਇਹਦੇ ਚੱਕਰ 'ਚ ਨਹੀਂ ਪੈਣਾ ਹੈ, ਸਿਰਫ ਪਰਮਾਤਮਾ ਦੀ ਬੰਦਗੀ ਕਰਨੀ ਹੈ। ਕਿੱਦਾਂ ਕਰਨੀ? ਸਤਿਗੁਰ ਸ਼ਬਦ ਸਮਾਏ, ਗੁਰੂ ਦੇ ਸ਼ਬਦ ਦੇ ਜ਼ਰੀਏ ਪਰਮਾਤਮਾ ਵਿੱਚ ਸਮਾ ਜਾਣਾ, ਸ਼ਬਦ ਨੂੰ ਜਪ ਜਪ ਕੇ ਪਰਮਾਤਮਾ ਪਰਮੇਸ਼ਰ ਦੇ ਨਾਲ ਜੁੜ ਜਾਣਾ। ਉਹ ਸ਼ਬਦ ਦਾ ਵਾਸਾ ਪਰਮਾਤਮਾ ਵਿੱਚ ਹੈ। ਜਿਵੇਂ ਜਿਵੇਂ ਸ਼ਬਦ ਜਪਾਂਗੇ, ਪਰਮਾਤਮਾ ਦੇ ਵਿੱਚ ਸਾਡਾ ਵੀ ਵਾਸਾ ਹੋ ਜਾਣਾ, ਭਾਵ ਪਰਮਾਤਮਾ ਦੀ ਪਹਿਚਾਣ ਹੋ ਜਾਣੀ। ਤੋ ਇਸ ਤਰ੍ਹਾਂ ਸਤਿਗੁਰੂ ਨੇ ਸਿੱਧਾਂ ਨੂੰ ਵੀ ਸਮਝਾਇਆ ਤੇ ਸਾਨੂੰ ਵੀ ਇਹ ਸੋਝੀ ਬਖਸ਼ੀ ਹੈ। ਸੋ ਇਹ ਜਿਹੜੀ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ, ਅਗਰ ਆਪ ਜੀ ਨੂੰ ਚੰਗੀ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਗੁਰਬਾਣੀ ਵੱਧ ਤੋਂ ਵੱਧ ਜਿਹੜੇ ਗੁਰਬਾਣੀ ਸੁਣਨ ਦੇ ਜਾਂ ਪੜ੍ਹਨ ਦੇ ਚਾਹਵਾਨ ਹਨ, ਉਹਨਾਂ ਤੱਕ ਪਹੁੰਚ ਸਕੇ। ਔਰ ਕਈ ਵਾਰੀ ਗੁਰਬਾਣੀ ਨੂੰ ਸੁਣ ਕੇ ਵੀ ਚਾਹਨਾ ਬਣ ਜਾਂਦੀ ਹੈ ਗੁਰਬਾਣੀ ਪੜ੍ਹਨ ਦੀ, ਸਮਝ ਆਉਣ ਲੱਗ ਜਾਂਦੀ ਗੁਰਬਾਣੀ, ਤਾਂ ਫਿਰ ਕਮੈਂਟ ਕਰਕੇ ਆਪਣੇ ਸੁਝਾਅ ਵੀ ਜ਼ਰੂਰ ਦਿਆ ਕਰੋ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰੋ। ਸਮੂਹ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।